ਬੋਲ।
ਲਾਈਕ, ਕਮੈਂਟ, ਸ਼ੇਅਰ ਕਰ ਦਿਓ ਭਾਈ ਆਪਣੇ ਚੈਨਲ ਨੂੰ।
ਬਸ ਠੀਕ ਆ।
ਘਰ ਦਾ ਚੈਨਲ ਆ, ਪਰਿਵਾਰਿਕ ਚੈਨਲ ਆਪਣਾ।
ਬਸ ਠੀਕ ਆ।
ਗਾਲਾਂ ਗੁਲਾਂ ਤੋਂ ਉਹ ਆ, ਕੀ ਕਹਿੰਦੇ ਹੁੰਦੇ, ਦੂਰ ਆ।
ਓ ਜਾ ਯਾਰ ਵਿੱਕੀ ਯਾਰ, ਤੇ ਗੱਡੀ 'ਚ ਤੇਲ ਤੂਲ ਦਾ ਪਵਾ ਕੇ ਰੱਖ ਲਿਆ ਕਰ ਯਾਰ। ਓਏ ਯਾਰ, ਕੀ ਆ, ਦੇਖ ਲਓ ਬਈ ਯਾਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਇਸ ਟਾਈਮ ਖੜੇ ਆਂ ਪਈ ਰਾਮਪੁਰੇ ਤੇ ਇੱਥੇ ਗ੍ਰਿਡ ਦੇ ਸਾਹਮਣੇ ਇੱਥੇ ਆਊਗੀ ਬੱਸ ਤੇ ਤਲਵੰਡੀ ਸਾਬੋ ਚੱਲੇ ਅੱਜ ਆਪਾਂ ਗੁਰੂ ਕਾਸ਼ੀ ਯੂਨੀਵਰਸਿਟੀ 'ਚ, ਜਿੱਥੇ ਆਪਾਂ ਪੜ੍ਹਦੇ ਆਂ ਪਈ, ਉੱਥੇ ਜਾਂਦੇ ਹਾਂ ਅੱਜ। ਨਾਲੇ ਮੈਂ ਕਿਹਾ ਅਹ, ਰੌਣਕ ਮੇਲਾ ਦੇਖ ਆਵਾਂਗੇ, ਨਾਲੇ ਦਰਸ਼ਨ ਕਰ ਆਵਾਂਗੇ, ਨਾਲੇ ਇੱਕ ਅੱਧਾ ਲੈਕਚਰ ਲਾ ਆਵਾਂਗੇ। ਤੇ ਬੱਸ ਉਡੀਕਦੇ ਆਂ। ਤੇ ਠੰਡ ਵਾਲੀ ਸੀ, ਨਹੀਂ ਮੋਟਰਸਾਈਕਲ ਤੇ ਵੀ ਜਾ ਵੜਦੇ, ਪਰ ਇੱਧਰ ਥੋੜ੍ਹੀ ਜਿਹੀ ਰੋਡ ਤੇ ਦਰਖਤ ਜ਼ਿਆਦੇ ਆ ਤੇ ਧੁੱਪ ਘੱਟ ਲੱਗਦੀ ਹੈ ਸੜਕ ਤੇ, ਤੇ ਠੰਡ ਜ਼ਿਆਦੇ ਲੱਗਦੀ ਆ। ਤੇ ਆਪਾਂ ਹੁਣ ਚੌਂਕ 'ਚ ਖੜੇ ਆ, ਬਾਕੀ ਦੇਖਦੇ ਆ ਆਪਾਂ ਅੱਗੇ ਕੀ ਬਣਦਾ ਕੀ ਹੈ। ਬੱਸ ਉਡੀਕੀ ਜਾਂਦੇ ਆ, ਅੱਜ ਟਾਈਮ ਵੀ ਭੁੱਲ ਗਏ ਬੱਸ ਦਾ, ਕਿਉਂਕਿ ਪਹਿਲਾਂ ਅੱਠ ਵਾਲੀ ਆਉਂਦੀ ਸੀ, ਅੱਠ ਵਾਲੀ ਤਾਂ ਬੱਸ ਲੰਘ ਗਈ। ਤੇ ਦੇਖਦੇ ਆ ਹੁਣ ਅੱਠ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਦੇਖਦੇ ਆ ਕਦੋਂ ਆਊਗੀ ਬੱਸ। ਇਧਰਲੇ ਪਾ ਇਧਰਲੇ ਪਾਸੇ ਆ ਗਿਆ ਗ੍ਰਿਡ ਤੇ ਇਹ ਆ ਗਿਆ ਬਾਈ ਮੋੜਾਂ ਵਾਲਾ ਚੌਂਕ। ਪਹਿਲਾਂ ਇੱਥੇ ਚੌਂਕ ਹੁੰਦਾ ਸੀ, ਹੁਣ ਉਹ ਜਿਹੜੀ ਇੱਧਰ ਆ ਗਿਆ ਪੁਲ, ਉੱਧਰ ਨੂੰ ਆਪਣਾ ਪਿੰਡ ਆ ਗਿਆ ਤੇ ਇੱਕ ਸ- ਸੱਜੇ ਹੱਥ ਵਾਲੀ ਆ ਗਿਆ ਰਾਮਪੁਰਾ ਤੇ ਇਧਰਲੇ ਪਾਸੇ ਆ ਗਿਆ ਬਾਈ ਤਲਵੰਡੀ ਸਾਬੋ। ਹੁਣ ਇਧਰੋਂ ਬੱਸ ਆਊਗੀ, ਸੱਜੇ ਹੱਥੋਂ ਆਪਾਂ ਬੱਸ ਤੇ ਚੜਾਂਗੇ। ਤੇ ਇੱਧਰ ਜਿਹੜਾ ਸਵੇਰ ਸਵੇਰ ਦਾ ਮਾਹੌਲ ਆ ਇਹ ਆ ਬਾਈ। ਆਪਾਂ ਉੱਥੋਂ ਜਿਹੜਾ ਗ੍ਰਿਡ ਦੇ ਅੰਕਲ ਉਹ ਬੈਠੇ ਜਿਹੜਾ, ਉਹਦੇ ਆਪਾਂ ਰੋਜ਼ ਚਾਹ ਪੀ ਕੇ ਆਉਂਦੇ ਆ। ਆਹ ਬੈਠੇ ਆ, ਝਾਕੀ ਜਾਂਦੇ ਆਪਣੇ ਵਾਲੀ ਸਾਈਡ। ਇਹ ਆ ਮਾਹੌਲ ਆ ਬਾਈ। ਇਹ ਜਿਹੜੀ ਬੱਸ ਆ, ਇੰਜਨ ਦਾ ਘੱਟ ਖੜਕਾ ਕਰਦੀ ਆ, ਜਿਹੜੇ ਆਸੇ-ਪਾਸੇ ਇਹਦੇ ਸੀਸੇ ਆ ਉਹ ਜ਼ਿਆਦਾ ਖੜਕਾ ਕਰਦੇ ਆ। ਇਹ ਬਾਈ ਖੜਾ, ਇਹ ਬਾਈ ਰਾਮਪੁਰੇ ਦਾ ਗੱਲਾਂ ਬਾਤਾਂ ਕਰਦਾ ਸੀ ਤੇ ਹੁਣ ਆ ਬਾਈ ਡਿਊਟੀ ਤੇ ਚੱਲਿਆ। ਤਲਵੰਡੀ ਦੀ ਸਰਕਾਰੀ ਬੱਸ ਆ, ਰਾਮਪੁਰੇ ਤੋਂ ਤਲਵੰਡੀ ਸਾਬੋ ਨੂੰ ਜਾਂਦੀ ਆ ਤੇ ਅਸੀਂ ਬੈਠੇ ਆ ਮਗਰ। ਤੇ ਅੱਜ ਮੈਂ ਇਕੱਲਾ ਸੀ, ਚੱਲ ਮੈਂ ਕਿਹਾ ਸਰਕਾਰੀ ਤੇ ਚੱਲ ਪੜਦੇ ਆ। ਇਸ ਟਾਈਮ ਅਸੀਂ ਸਰਕਾਰੀ 'ਚ ਬੈਠੇ ਆ। ਸਰਕਾਰੀ ਵਾਲੇ ਟਿਕਟ ਤਾਂ ਸਾਥੋਂ ਫੁੱਲ ਲੈ ਲੈਂਦੇ ਆ, ਚੱਲ ਐ ਸਾਨੂੰ ਪ੍ਰਾਈਵੇਟ 'ਚ ਫਾਇਦਾ ਹੁੰਦਾ, ਪ੍ਰਾਈਵੇਟ ਵਾਲੇ ਸਾਥੋਂ ਟਿਕਟ ਅੱਧੀ ਲੈ ਲੈਂਦੇ ਆ, ਕਿਉਂਕਿ ਅਸੀਂ ਸਟੂਡੈਂਟ ਆ, ਸਾਡੇ ਕੋਲ ਆਧਾਰ ਕਾਰਡ ਆਹ ਮਨ ਆਧਾਰ ਕਾਰਡ ਨਹੀਂ, ਸਾਡੇ ਕੋਲ I card ਆ ਬਈ। I card ਤੇ ਸਾਡਾ ਪ੍ਰਾਈਵੇਟ 'ਚ ਅੱਧੀ ਟਿਕਟ ਲੱਗ ਜਾਂਦੀ ਆ। ਇੱਧਰ ਪਾਸ ਨਹੀਂ ਬਣਦੇ ਆਹ ਰੋਡ ਤੇ, ਕਈ ਵਾਰ ਇੱਧਰ ਬਠਿੰਡੇ ਵਾਲੀ ਰੋਡ ਤੇ, ਬਠਿੰਡੇ ਜਾਈਏ ਫੇਰ ਪਾਸ ਬਣਦੇ ਆ, ਇੱਧਰ ਸਾਡੇ ਪਾਸ ਨਹੀਂ ਬਣਦੇ। ਇਹ ਚੱਲਿਆ ਬਾਈ, ਹੁਣ ਇੱਥੇ ਉਤਰਿਆ। ਠੀਕ ਆ ਬਾਈ।
ਠੀਕ ਆ ਜੀ।
ਬਾਈ ਨੇ ਕਿੱਟ ਤੇ ਲਿਖਾਇਆ ਬਾਈ, ਨਖਰੇ ਜੇ ਕਿਹਨੂੰ ਦਿਖਾਉਣੀ ਐ, ਸਾਰਾ ਕੁਝ ਦੇਖੀ ਬੈਠੇ ਆ। ਇਹ ਬਾਈ ਆ। ਠੀਕ ਆ ਯਾਰ। ਟਾਈਮ ਆਪਾਂ ਬਾਈ ਤਲਵੰਡੀ ਸਾਬੋ ਆ ਗਏ। ਸਾਹਮਣੇ ਤੁਹਾਨੂੰ ਦੀਂਦਾ ਰਵੀਦਾਸ ਚੌਂਕ। ਇੱਧਰ ਆਪਣਾ ਮਿੱਤਰ, ਕੀ ਹਾਲ ਆ? ਸੰਦੋਹਾ ਪਿੰਡ ਆ ਬਾਈ, ਸੰਦੋਹਾ ਹੀ ਆ ਨਾ? ਹਾਂ। ਸੰਦੋਹੇ ਪਿੰਡ ਦਾ ਨੌਜਵਾਨ ਆ। ਤੇ ਹੁਣ ਇੱਧਰੋਂ ਬੱਸ ਆਊਗੀ, ਆਪਾਂ ਜਾਵਾਂਗੇ ਗੁਰੂ ਕਾਸ਼ੀ ਯੂਨੀਵਰਸਿਟੀ। ਇੱਥੋਂ ਲਗਭਗ ਪੰਜ ਕਿਲੋਮੀਟਰ ਸਾਈਡ ਤੇ ਆ। ਇਧਰਲੀ ਸਾਈਡ ਰਾਮਪੁਰਾ ਤੇ ਸਾਹਮਣੇ ਰਾਮਾ ਤੇ ਸੱਜੇ ਹੱਥ ਤਲਵੰਡੀ ਸਾਬੋ।
ਇੱਧਰਲੇ ਪਾਸੇ ਬਰਿਊ ਕੰਟੀਨ ਵੱਜਦੀ ਆ। ਆਹ ਸੀ ਜਿੱਧਰ ਬਾਈ ਫਿਰਦਾ, ਤੇ ਇਹ ਸਾਹਮਣੇ ਐਡਮਿਸ਼ਨ ਸੈੱਲ ਆ ਗਿਆ, ਤੇ ਉੱਧਰਲੇ ਪਾਸੇ ਆਪਣਾ ਬਲੌਕ ਆ। ਤੇ ਇੱਧਰ ਬਹਿ ਜਾਂਦੇ ਭਾਈ। ਅੱਜ ਮੈਂ ਆਇਆ ਇਕੱਲਾ। ਅੱਜ ਥੋੜ੍ਹਾ ਜਿਹਾ ਦਿਨ ਹੈਗਾ ਬੋਰ ਕਰਨ ਵਾਲਾ, ਮਤਲਬ ਅੱਜ ਮੈਂ ਇਕੱਲਾ ਹੀ ਆਇਆ ਸੀ ਤੇ ਹਰਦੀਪ ਵੀ ਆਇਆ ਸੀ। ਹਰਦੀਪ ਕਲਾਸ ਲਾਉਣ ਲੱਗ ਗਿਆ ਤੇ ਮੇਰਾ ਅੱਜ ਲੈਕਚਰ ਹੈ ਨਹੀਂ ਸੀ, ਸਾਡਾ ਅੱਜ ਸਰ ਛੁੱਟੀ 'ਤੇ ਸੀ। ਤੇ ਮੈਂ ਇੱਥੇ ਬਹਿ ਗਿਆ ਭਾਈ, ਨਾ ਸੋਨੇ ਵਰਗੇ ਆਇਆ ਨਾ ਕੋਈ ਰਾਮਪੁਰੇ ਮੁੰਡੇ ਆਇਆ। ਤੇ ਮੈਂ ਹੁਣ ਹਰਦੀਪ ਦਾ ਲੈਕਚਰ ਹੋ ਗਿਆ ਕੰਪਲੀਟ, ਉਹਦਾ ਫੋਨ ਆਇਆ ਸੀ, ਕਹਿੰਦਾ ਮੈਂ ਆ ਗਿਆ। ਤੇ ਅੱਜ ਸੁਸਤੀ ਵਾਲਾ ਦਿਨ ਆ, ਕਿਉਂਕਿ ਜਦੋਂ ਆਪਣੇ ਨਾਲ ਦੇ ਬੰਦੇ ਨਹੀਂ ਆਏ ਹੁੰਦੇ ਉਦੋਂ ਕੰਮ ਸੁਸਤੀ 'ਚ ਹੋ ਜਾਂਦਾ, ਕਿਉਂਕਿ ਨਾਲ ਦੇ ਬੰਦਿਆਂ ਨਾਲ ਹੀ ਰੌਣਕਾਂ ਇੱਥੇ। ਤੇ ਕੋਈ ਵੀ ਨਹੀਂ ਆਇਆ, ਮੰਨ ਕੇ ਚੱਲ ਅਸੀਂ, ਮੈਂ ਤੇ ਹਰਦੀਪ ਹੀ ਆਏ ਸੀ ਦੋਨੇ। ਤੇ ਹੁਣ ਹਰਦੀਪ ਆਉਂਦਾ ਭਾਈ, ਤੇ ਹੁਣ ਦੇਖਦੇ ਆ ਕੀ ਬਣਦਾ। ਬਸ ਠੀਕ ਆ ਫਿਰ ਤਾਂ। ਹੁਣ ਫਿਰ ਤੂੰ ਕਿੱਦੇ ਆਏਗਾ?
ਟੀਪੂ ਵਾਲਿਆਂ ਦਾ ਕੰਮ ਨਹੀਂ ਹੈਗਾ ਆਪਣੇ ਕੋਲੇ।
ਨਹੀਂ, ਹੁਣ ਤੂੰ ਕਿੱਦੇ ਆਏਗਾ?
ਤੂੰ ਦੱਸ ਹੁਣੇ ਸੱਦ ਬੋਲ।
ਇੱਕ ਤਰੀਕ ਨੂੰ ਆ ਜੀ ਫਿਰ।
ਹੁਣੇ ਆ ਜਨੇ ਆ, ਆਪਾਂ ਕਿਹੜਾ ਸਾਈਕਲ ਤੇ ਆਉਣਾ।
ਇੱਕ ਫੇਰ ਠੀਕ ਆ, ਫੇਰ ਠੀਕ ਆ।
ਠੀਕ ਹੈ, ਮੈਂ ਫਿਰ ਬਲੌਗ ਇੱਥੇ ਪਾਉ ਨਾ ਮੈਂ, ਤੇਜ਼ ਆਉਂਦੀ ਆ।
ਹਾਂ ਬਸ ਠੀਕ ਆ, ਠੀਕ ਆ, ਬਸ ਠੀਕ ਆ। ਹੁਣ ਕਿੱਥੇ ਆ?
ਹਾਂ, ਮੈਂ ਮਾਨਸਾ। ਠੀਕ ਆ।
ਬੋਲ।
ਲਾਈਕ ਕਮੈਂਟ ਸ਼ੇਅਰ ਕਰ ਦਿਓ ਭਾਈ ਆਪਣੇ ਚੈਨਲ ਨੂੰ।
ਬਸ ਠੀਕ ਆ, ਤਾਂ
ਹੈਂ, ਘਰ ਦਾ ਚੈਨਲ ਆ, ਪਰਿਵਾਰਿਕ ਚੈਨਲ ਆਪਣਾ।
ਬਸ ਠੀਕ ਆ।
ਗਾਲਾਂ ਗੂਲਾਂ ਤੋਂ ਉਹ ਆ, ਕੀ ਕਹਿੰਦੇ ਹੁੰਦੇ, ਦੂਰ ਆ ਤਾਂ ਭਾਈ।
ਇੱਧਰਲਾ ਡਿਪਾਰਟਮੈਂਟ ਬੀ ਡਿਪਾਰਟਮੈਂਟ ਆ, ਇਹ ਇਲੈਕਟ੍ਰੀਕਲ ਡਿਪਾਰਟਮੈਂਟ ਆ ਬਾਈ। ਤੇ ਬਾਹਲੀ ਵੀਡੀਓ ਬਣਾ ਨਹੀਂ ਸਕਦੇ ਕਿਉਂਕਿ ਅੱਜ ਸੁਸਤੀ 'ਚ ਸਰੀਰ। ਜੇ ਆਪਦੇ ਲਿਹਾਜੀ ਆਏ ਹੁੰਦੇ ਫਿਰ ਵੀਡੀਓ ਬਣਾ ਦਿੰਦੇ। ਤੇ ਹੁਣ ਆਪਾਂ ਚੱਲੇ ਆ ਬਾਈ। ਇਹ ਮੋੜ ਆ ਗਿਆ ਤੇ ਅੰਮ੍ਰਿਤਸਰ ਇੱਥੋਂ ਦੋ ਸੌ ਸਤਾਰਾਂ ਤੇ ਲੁਧਿਆਣਾ ਇੱਕ ਸੌ ਚੌਂਤੀ। ਤੇ ਆਪਾਂ ਪਹੁੰਚ ਗਏ ਭਾਈ ਮੋੜ ਬਾਈ ਜੀ ਕੇ ਵਨ ਐਕਸਪ੍ਰੈਸ। ਤੇ ਇੱਧਰ ਮੋੜਾਂ ਦੇ ਚੌਂਕ 'ਚ ਖੜੀ ਆ ਗੱਡੀ ਇਹਨਾਂ ਦੀ। ਅੱਜ ਟੇਸਟ ਕਰਕੇ ਦੇਖਦੇ ਆ। ਬਾਈ ਹਰਦੀਪ ਕਹਿੰਦਾ ਮੈਂ ਤਾਂ ਕਰਕੇ ਗਿਆ ਸੀ, ਸਵਾਦ ਲੱਗਿਆ ਹੈ ਬਾਈ, ਪੂਰਾ ਸਵਾਦ ਸੀ। ਉਹ ਸਵਾਦ ਬਰਗਰ ਸੀ ਬਾਈ। ਇਹ ਬਾਈ ਨੇ ਕੰਮ ਚਲਾਇਆ। ਬਾਈ ਕਿੰਨਾ ਟਾਈਮ ਹੋ ਗਿਆ ਬਾਈ ਤੈਨੂੰ ਕੰਮ ਆ ਕੰਮ ਚਲਾਏ?
ਸਾਨੂੰ ਹੋ ਗਏ ਬਈ ਛੇ ਕੁ ਮਹੀਨੇ ਕਰਦੇ ਨੂੰ।
ਤੁਸੀਂ ਕਿੱਥੋਂ ਬਾਈ ਹੋ ਵੈਸੇ?
ਕਿਵੇਂ ਬਈ?
ਕਿੱਥੋਂ ਵੈਸੇ ਤੁਸੀਂ?
ਰਾਮਨਗਰ ਬਾਈ।
ਰਾਮਨਗਰ।
ਹਾਂਜੀ।
ਠੀਕ ਹੈ ਬਾਈ, ਠੀਕ ਹੈ। ਬਹੁਤ ਸਵਾਦ ਬਰਗਰ ਸੀ ਬਾਈ।
Thank you by, thank you.
ਠੀਕ ਹੈ ਬਾਈ। ਇਹ ਚੌਂਕ 'ਚ ਖੋਲਿਆ ਪਈ ਇਹਨਾਂ ਨੇ। ਇਹ ਪਹੁੰਚ ਗਏ ਆਪਾਂ ਰਾਮਪੁਰੇ ਤੇ ਇੱਧਰਲੀ ਸਾਈਡ ਨਗਰ ਕੀਰਤਨ ਨਿਕਲੀ ਜਾਂਦਾ ਬਈ ਰਾਮਪੁਰੇ ਪਿੰਡ ਦਾ।
ਬਾਈ ਟ੍ਰੈਫਿਕ ਆ ਬਈ ਰਾਮਪੁਰੇ 'ਚ, ਕਿਉਂਕਿ ਅੱਜ ਉੱਧਰ ਬੈਂਕ ਮੂਹਰੇ ਧਰਨਾ ਲਾਈ ਬੈਠੇ ਆ ਤੇ ਇੱਧਰ ਬਈ ਜਿਹੜਾ ਸਰਕਾਰੀ ਹਸਪਤਾਲ ਵਾਲਾ ਰੋਡ ਆ ਨਾ, ਬਾਹਲੀ ਟ੍ਰੈਫਿਕ ਆ ਯਾਰ ਮਸਾਂ ਇੱਧਰਲੇ ਪਾਸੇ। ਆਹ ਦੇਖੋ ਪੂਰੀ ਟ੍ਰੈਫਿਕ ਆ। ਤੇ ਹੁਣ ਹੁਣ ਆਪਾਂ ਦੁਬਾਰੇ ਪਰਲੀ ਮੰਡੀ ਜਾਂਦੇ ਆ ਤੇ ਉੱਧਰ ਆ ਕੇ ਭਾਈ ਆਪਾਂ ਵਾਪਸ ਆਉਂਦੇ ਆ। ਆਪਾਂ ਇਸ ਟਾਈਮ ਫਿਰਦੇ ਆ ਵੀ ਰਾਮਪੁਰੇ ਫੂਲ ਵਿੱਚ ਆਪਣੇ ਆਪ ਦੇ ਮੋਟਰਸਾਈਕਲ ਤੇ। ਪਹਿਲਾਂ ਆਪਾਂ ਤਲਵੰਡੀ ਸਾਬੋ ਬੱਸ ਤੇ ਗਏ ਸੀ, ਮੁੜ ਕੇ ਆਪਾਂ ਗੱਡੀ ਤੇ ਆ ਗਏ ਹਰਦੀਪ ਦੇ ਨਾਲ, ਤੇ ਹੁਣ ਆਪਾਂ ਮੋਟਰਸਾਈਕਲ ਆਪਣਾ ਰਾਮਪੁਰੇ ਖੜਾ ਸੀ ਗ੍ਰਿਡ ਵਿੱਚ, ਆਪਾਂ ਉੱਥੇ ਖੜਾਤਾ ਸੀ। ਤੇ ਹੁਣ ਆਪਾਂ ਰਾਮਪੁਰੇ ਵਿੱਚ ਫਿਰਦੇ ਆ। ਬਹੁਤ ਜ਼ਿਆਦਾ ਟ੍ਰੈਫਿਕ ਆ ਬਈ, ਬਹੁਤ ਜ਼ਿਆਦਾ, ਕਿਉਂਕਿ ਇੱਕ ਟ੍ਰੈਫਿਕ ਐ ਹੋ ਗਈ ਬਈ, ਇੱਕ ਆ ਪੁਲ ਚੱਲ ਪਿਆ ਤੇ ਇੱਕ ਜ਼ਿਆਦਾ ਕਰਕੇ। ਇਹ ਰੋਡ ਸਿੱਧੀ ਪਈ ਲਵੀ ਲਵੀ ਦੇ ਮੈਡੀਕਲ ਨੂੰ ਜਾਂਦੀ ਆ, ਸੂਏ ਦੇ ਨਾਲ ਨਾਲ ਮਹਾਰਾਜ ਰੋਡ ਬਈ, ਫੂਲ ਰੋਡ ਵੀ ਕਹਿ ਸਕਦੇ ਆ, ਮਹਾਰਾਜ ਰੋਡ ਵੀ ਕਹਿ ਸਕਦੇ ਆ। ਸੜਕ ਬੜੀ ਟੁੱਟੀ ਹੈ ਇੱਧਰਲੇ ਪਾਸੇ, ਇੱਕ ਹੰਪ ਜੇ ਵਾਲੇ ਬਣਾਈ ਬੈਠੇ ਏ। ਇੱਧਰ ਹਲ ਹੁਲ ਜੇ ਮਸ਼ੀਨਾਂ ਮਸ਼ੂਨਾਂ ਜਿਹੀਆਂ ਜ਼ਿਆਦਾ ਬਣਾਉਂਦੇ ਆ ਸੜਕ ਤੇ। ਤੇ ਇੱਧਰ ਆਪਣੇ ਲਵੀ ਨੇ ਮੈਡੀਕਲ ਖੋਲਿਆ ਤੇ ਮੈਡੀਕਲ ਤੇ ਜਾਂਦੇ ਆ ਆਪਾਂ ਇਸ ਟਾਈਮ। ਮਾਹੌਲ ਪੂਰਾ ਨਿਆਰਾ ਬਈ। ਬਈ ਮੁੰਡਾ ਲਵੀ ਠੀਕ ਹੈ ਆ ਸਾਡਾ ਬਈ, ਅਸੀਂ ਤਾਂ ਮੈਡੀਕਲ ਤੇ ਮਿਲਣਾ ਹੀ ਸੀ, ਇਹਨੇ ਸਾਥੋਂ ਮੋਟਰਸਾਈਕਲ ਦੀ ਚਾਬੀ ਵਾਲੀ ਗਿਆ, ਤੂੰ ਇੱਥੇ ਬੈਠ ਵੀ ਅਸੀਂ ਆ ਗਏ। ਐ ਨੀ ਇਹ ਹਰੇਕ ਤੋਂ ਨਹੀਂ ਤੁਰਦਾ ਹੁੰਦਾ ਲਵੀ, ਇਹ ਕੋਈ ਇਹ ਤਾਂ ਸਾਡੇ ਵਾਸਤੇ ਹੀ ਬਣਿਆ ਗੱਲਾਂ।
ਆਹਾ ਲੈ ਚਲਾ ਕੇ ਦਿਖਾਈਏ।
ਆ ਲੈ ਯਾਰ,
ਆ ਦੇ।
ਇਹ ਆ ਬਈ ਲਵੀ ਮੈਡੀਕਲ, ਇਹਦਾ ਆ ਮੈਡੀਕਲ ਆ। ਇੱਧਰ ਜੌੜੇ ਪੁਲ ਵਾਲੇ ਵੱਜਦੇ ਆ, ਇੱਧਰ ਇਹਦਾ ਮੈਡੀਕਲ। ਇਹ ਬਈ ਰਾਮਪੁਰੇ ਇਹ ਮੋਟਰਸਾਈਕਲ 'ਚ ਵਿੱਕੀ ਦਾ ਮੋਟਰਸਾਈਕਲ ਆ ਤੇ ਇੱਥੇ ਇਹਦੇ ਤੇਲ ਮੁੱਕ ਗਿਆ ਸੀ, ਆਪਾਂ ਪੈਟਰੋਲ ਲੈ ਕੇ ਆਏ ਆ। ਆਹ ਸਕੂਲ 'ਚ ਵਿੱਕੀ ਦਾ ਭਾਈ ਕੰਮ ਚੱਲਦਾ, ਸਬ ਅਧਿਕਾਰੀ ਸਕੂਲ 'ਚ। ਤੇ ਵਿੱਕੀ ਆਉਂਦਾ ਹੁਣ ਚਾਬੀ ਲਈ, ਮਿਲਾਉਣੇ ਉਹਨੂੰ ਕਹ ਤੇਲ ਤੂਲ ਤਾਂ ਪਵਾ ਲਿਆ ਕਰ ਪਤੰਦਰਾ। ਇਹ ਇੱਧਰ ਰੋਡ ਆ। ਓ ਜਾ ਯਾਰ ਵਿੱਕੀ ਯਾਰ, ਤੇ ਗੱਡੀ 'ਚ ਤੇਲ ਤੂਲ ਤਾਂ ਪਵਾ ਕੇ ਰੱਖ ਲਿਆ ਕਰ ਯਾਰ।
ਆਹ ਨਾ ਬੁਲਾਓ ਪਾ ਦੀ ਕਿਤੇ।
ਓਏ ਯਾਰ ਕੀ ਆ, ਦੇਖ ਲਓ ਬਈ ਯਾਰ, ਆ ਤੇਲ ਪਵਾਇਆ ਇੱਥੇ, ਆ ਦੇਖ ਲਾ ਤੇਲ ਤੂਲ ਵੀ ਨਹੀਂ ਪਵਾਉਂਦੇ ਲੈ।
ਕਿੰਨੇ ਲੀਟਰ ਲਿਆ?
ਓ ਬਾਈ ਟੈਂਕੀ ਖੋਲਣੀ ਆ।
ਉਹ ਯਾਰ ਪਤਾ ਨਹੀਂ ਲੱਗਿਆ ਯਾਰ, ਖੜਕੀ ਤਾਂ ਵਾਹਵਾ ਹੀ ਹੁੰਦਾ ਸੀ ਭੈਣ।
ਓਏ ਕੀ ਨਹੀਂ ਪਤਾ ਲੱਗਿਆ, ਤੂੰ ਬੇ ਬੇਇੱਜ਼ਤੀ ਕਰੀ ਜਾਂਦਾ ਯਾਰ। ਹੋਰ ਇਹ ਇਹ ਲੈ
ਕਿੰਨੇ ਲੀਟਰ ਲਿਆ? ਪੰਜ ਲੀਟਰ। ਧੰਨਵਾਦ ਵੀਰੇ। ਇੰਨਾ ਪੈਟਰੋਲ
ਲਓ ਜੀ, ਉਹ ਪੈਟਰੋਲ ਆ ਭਰਾਵਾ, ਐਂ ਕਰਦੇ
ਡੀਜ਼ਲ ਦਾ ਨਹੀਂ, ਡੀਜ਼ਲ ਲੱਗਦਾ ਮੈਨੂੰ। ਉਹ ਅਸੀਂ ਆਹ ਪੰਪ ਤੇ ਵਗ ਗਏ ਯਾਰ, ਉੱਥੇ ਡੀਜ਼ਲ ਸੀ, ਪੈਟਰੋਲ ਹੈ ਨਹੀਂ ਸੀ।
ਪਤਾ ਮੈਨੂੰ ਇੱਥੇ। ਹਾਂ ਮੈਂ ਵੀ ਇੱਧਰ ਹੀ ਗਿਆ ਸੀ ਪਹਿਲਾਂ।
ਹਾਂ, ਮੈਨੂੰ ਐ ਸੀ ਚੱਲ ਇਧਰੋਂ ਪੈਟਰੋਲ ਪਵਾ।
ਓ ਯਾਰ ਐ ਐ ਬਹਾਨਾ ਨਹੀਂ ਚੱਲਦਾ ਮੈਂ ਵੀ ਕੀ ਪੈਟਰੋਲ ਪੰਪ ਰਾਹ 'ਚ ਤਿੰਨ ਆਉਂਦੇ ਆ ਭਰਾਵਾ।
ਉੱਪਰ ਉਹ ਤਿੰਨ ਆਈ ਗਏ ਨਹੀਂ ਨਾ ਉੱਧਰ।
ਓਏ ਯਾਰ ਯਾਰ ਆਹ ਦੇਖ ਲਓ ਬਈ ਯਾਰ, ਇਹ ਜਿਹਾ ਕੰਮ ਇਹਦਾ ਲੈ। ਜਦੋਂ ਆਹ ਮੋਟਰਸਾਈਕਲ ਨਹੀਂ ਤੇਲ ਪੂਰਾ ਹੋ ਸਕਦਾ।
ਬੁਲਟ ਤਾਂ ਅਸੀਂ ਤਾਈਆਂ ਤਾਂ ਲਿਆਂਦੇ ਸੀ।
ਅੰਕਲ ਕਹਿੰਦਾ ਬੁਲਟ ਸਟਾਰਟ।
ਪਤਾ ਸਾਨੂੰ ਪਤਾ ਸਾਨੂੰ ਹਾਲਾਤਾਂ ਦਾ। ਨਹੀਂ ਲੈਣਾ ਹੀ ਇਹ ਬੁਲਟ।
ਆ ਜਾ ਯਾਰ, ਬੇਇੱਜ਼ਤੀ ਕਰਾਤੀ ਯਾਰ।
ਕਾਹਦੇ ਆ?
ਕੀ ਦਾ ਸਕੂਲ ਆ ਇੱਥੇ ਆ ਸਾਰਾ ਸਕੂਲ ਤੁਸੀਂ ਪਾਈ ਵਿੱਕੀ?
ਹਾਂ,
ਇਹ ਸਾਰਾ ਸਕੂਲ ਸ਼ਬਦਕਾਰੀ ਬਈ ਇਹ ਵਿੱਕੀ ਕਿਹਨੇ ਪਾਇਆ।
ਸਾਰਾ ਕੰਮ ਇੱਥੇ ਆਪਾਂ ਹੀ ਕਰਦੇ ਹਾਂ।
ਤੇ ਹੁਣ ਵਿੱਕੀ ਦਾ ਕੰਮ ਇੱਥੇ ਕੀ ਚੱਲੀ ਜਾਂਦਾ ਹੁਣ ਇਸ ਟਾਈਮ?
ਹੁਣ ਉਹ ਵੀ ਬਾਥਰੂਮ ਬਣਾਉਣੇ ਆ ਅੱਗੇ।
ਬਾਥਰੂਮ ਬਾਥਰੂਮ ਤੇ ਰਸੋਈ ਬਣਾ ਰਹੇ ਨੇ ਬਈ। ਰੀਲ ਵੀ ਪਾਈ ਸੀ ਇੰਸਟਾਗ੍ਰਾਮ ਤੇ, ਉਹ ਚੈਨਲ ਸੀ ਇੰਸਟਾਗ੍ਰਾਮ ਵਾਲਾ।
ਪਾਲਣਾ ਕੰਟਰੈਕਟਰ।
ਹਾਂ, ਪਾਲਾ ਬਈ, ਇਹ ਠੇਕੇ ਲੈਂਦੇ ਆ ਤੇ ਵੱਡਾ ਕੰਮ ਹੀ ਇਹਨਾਂ ਦਾ। ਸਕੂਲ 'ਚ ਚੱਲੀ ਜਾਂਦਾ ਸ਼ਬਦਕਾਰੀ 'ਚ ਰਾਮਪੁਰਾ ਫੂਲ।
ਕਰਨਾ ਪੈਂਦਾ ਫਿਰ ਬਈ, ਪੁਰਾਣਾ ਕੰਮ ਆ ਇਹਨਾਂ ਦਾ, ਜਵਾਬ ਨਹੀਂ ਦਿੱਤਾ ਜਾਂਦਾ।
ਹਾਂ, ਪੁਰਾਣਾ ਕੰਮ ਆ ਬਈ। ਨਹੀਂ ਨਹੀਂ, ਠੀਕ ਆ ਬਈ, ਠੀਕ ਆ।
ਹਾਂ, ਇਹੋ ਜਿਹੇ ਕੰਮ ਕੱਢਣੇ ਪੈਂਦੇ ਆ।
ਚੱਲ ਠੀਕ ਆ, ਠੀਕ ਆ ਯਾਰ।
ਓਕੇ ਵੀਰ, ਧੰਨਵਾਦ ਤੇਰਾ ਬਹੁਤ ਬਹੁਤ।
ਲੋਰ ਲਿਆਂਦੀ ਬਈ ਅੱਜ ਆਪਾਂ ਰਾਮਪੁਰਿਓਂ। ਹੈ ਤਾਂ ਜੀਨ ਜੇ ਵਰਗੀ ਆ, ਚੱਲ ਰੰਗ ਸੋਹਣਾ ਵੀ ਆ ਤੇ ਉਹ ਲੋਰ ਆ ਬਈ, ਹੈ ਜੀਨ ਟਾਈਪ ਆ। ਤੇ ਸਾਡੇ ਵੀ ਬਈ ਸੂਰਜ ਵਧੀਆ ਸਿਪਦਾ ਅੱਜ। ਚੱਕ ਪਤੰਗ ਲਿਆਂਦੇ ਬਈ, ਪਤੰਗ ਚੜਾਊਗਾ, ਛੋਟਾ ਜਵਾਕ ਆ ਨਾ, ਪਤੰਗ ਲਿਆਂਦੇ ਘਰੋਂ, ਘਰੇ ਪਏ ਸੀ ਉਹਦੇ ਡਿੱਗ ਪਏ ਸੀ, ਅਸੀਂ ਸਾਂਭਲੇ ਸੀ ਤੇ ਹੁਣ ਪਤੰਗ ਚੜਾਊਗਾ। ਠੀਕ ਆ, ਠੀਕ ਆ। ਇਹ ਸਾਹਮਣੇ ਮੇਰਾ ਦਾਦਾ ਬੈਠਾ, ਮਾਸਟਰ ਰਾਮ ਸਿੰਘ ਜੀ। ਤੇ ਅੱਜ ਆਪਾਂ ਯੂਨੀਵਰਸਿਟੀ ਗਏ ਸੀ, ਉੱਥੇ ਯੂਨੀਵਰਸਿਟੀ 'ਚ ਅੱਜ ਮੇਰੇ ਨਾਲ ਦਾ ਕੋਈ ਵੀ ਨਹੀਂ ਆਇਆ ਸੀ ਤੇ ਇਕੱਲਾ ਹਰਦੀਪ ਆਇਆ ਸੀ। ਉਹ ਲੈਕਚਰ ਲਾਉਣ ਲੱਗ ਗਿਆ ਸੀ। ਸਾਡਾ ਅੱਜ ਲੈਕਚਰ ਇੱਕ ਹੀ ਲੱਗਿਆ ਤੇ ਉਹ ਵੀ ਮੈਂ ਅੱਜ ਇਕੱਲੇ ਹੀ ਆਇਆ ਸੀ। ਮਾਸਟਰ ਕਹਿੰਦਾ ਚੱਲ ਕੋਈ ਗੱਲ ਨਹੀਂ, ਤੂੰ ਜਾ ਵੜਾ ਭਾਈ। ਤੇ ਅੱਜ ਸਾਡਾ ਜੀਅ ਲੱਗਿਆ ਨਹੀਂ, ਮੇਰੇ ਨਾਲ ਦਾ ਕੋਈ ਆਇਆ ਨਹੀਂ ਤੇ ਮੈਂ ਇੰਨਾ ਤੁਹਾਨੂੰ ਯੂਨੀਵਰਸਿਟੀ 'ਚ ਨਹੀਂ ਦਿਖਾ ਲ- ਸਕਿਆ ਕਿਉਂਕਿ ਮੈਂ ਇਕੱਲਾ ਬਹਿ ਕੇ ਬੋਰ ਜਿਹਾ ਹੋਈ ਗਿਆ ਸੀ। ਤੇ ਫਿਰ ਮੁੜ ਕੇ ਹਰਦੀਪ ਆ ਗਿਆ ਸੀ, ਹਰਦੀਪ ਤੇ ਮੈਂ ਤੇ ਗੱਡੀ ਤੇ ਆ ਗਏ ਸੀ ਤੇ ਮੁੜ ਕੇ ਰਾਮਪੁਰੇ ਆ ਗਏ ਸੀ, ਨਾਲੇ ਵਿੱਕੀ ਕਾਲਜ ਆਇਆ ਸੀ ਤੇ ਨਾਲੇ ਆਪਾਂ ਇੱਕ ਲੋਅਰ ਲਿਆਏ ਸੀ। ਤੇ ਹੁਣ ਆਪਾਂ ਆ ਗਏ ਹਾਂ ਭਾਈ ਪਿੰਡ ਆਪਦੇ। ਤੇ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਲੌਗ ਸ਼ੁਰੂ ਤੋਂ ਲੈ ਕੇ ਬਈ ਐਂਡ ਤੱਕ ਦੱਸਿਆ ਕਰੋ। ਜੇ ਕੋਈ ਤੁਸੀਂ ਹੋਰ ਪਿੰਡ ਦਾ ਕੋਈ ਮਾਹੌਲ ਦੇਖਣਾ ਚਾਹੁੰਦੇ ਹੋ, ਮੈਨੂੰ ਕਮੈਂਟ ਰਾਹੀਂ ਦੱਸ ਦਿਓ, ਤੁਹਾਨੂੰ ਮਾਹੌਲ ਸਾਰਾ ਦਿਖਾ ਦਾਂਗੇ ਭਾਈ। ਧੰਨਵਾਦ ਜੀ ਸਾਰਿਆਂ ਦਾ। ਸਬਸਕ੍ਰਾਈਬ ਜ਼ਰੂਰ ਕਰ ਲਿਓ ਇੱਕ ਵਾਰੀ ਚੈਨਲ ਤੇ। ਠੀਕ ਹੈ ਜੀ।